ਇੱਧਰ ਉੱਧਰ ਘੁੰਮਣਾ ਫਿਰਨਾ, ਬਿਨਾਂ ਕੰਮ ਤੋਂ ਅਵਾਰਾਗਰਦੀ ਕਰਨਾ ਬਿਲਕੁਲ ਸਖਤ ਮਨ੍ਹਾ। ਬੱਸ ਸਟੈਂਡ ਤੇ ਜੇਕਰ ਇਸ ਵਕਤ ਵੀ ਕੁਝ ਵਿਅਕਤੀ ਕਾਊਂਟਰ ਨੰਬਰ ਇੱਕ ਤੋਂ ਲੈ ਕੇ ਪੰਜ ਨੰਬਰ ਕਾਊਂਟਰ ਤੱਕ ਅਵਾਰਾਗਰਦੀ ਕਰ ਰਹੇ ਆ, ਜੋ ਸੀਸੀਟੀਵੀ ਕੈਮਰੇ ਵਿੱਚ ਸਾਫ਼ ਦਿਸ ਰਿਹਾ।
ਇੱਕ ਵਾਰ ਦੇਖਿਓ ਮਾੜਾ।
ਕਿਹੜਾ ਪਿੰਡ ਤੁਹਾਡਾ? ਕਿਵੇਂ ਆਏ
ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਮੋਗਾ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਅੱਜ ਮੋਗਾ ਜ਼ਿਲ੍ਹਾ ਦੇ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਜ਼ਿਲ੍ਹਾ ਮੋਗਾ ਦੇ ਜਿੰਨੇ ਵੀ ਬੱਸ ਅੱਡੇ ਹੈ ਜਾਂ ਕਸਬਿਆਂ ਦੇ ਵਿੱਚ ਛੋਟੇ ਬੱਸ ਸਟੈਂਡ ਨੇ, ਉਹਨਾਂ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਇੱਕ ਤਾਂ ਅਵੇਅਰ ਕਰ ਰਹੇ ਹਾਂ ਕਿ ਪੁਲਿਸ ਦੀ ਪ੍ਰੈਜ਼ੈਂਸ ਹਰ ਜਗ੍ਹਾ ਤੇ ਹੈਗੀ, ਖਾਸ ਕਰਕੇ ਜਿੱਥੇ ਪਬਲਿਕ ਦਾ ਅ, ਅ, ਲੋਕਾਂ ਦਾ ਜ਼ਿਆਦਾ ਫੁੱਟਫਾਲ ਹੈ, ਜਿੱਥੇ ਲੋਕਾਂ ਦੀ ਡੇਲੀ ਦੀ ਜਿਹੜੀ ਦਿਨਚਰਿਆ ਲੋਕਾਂ ਵੱਲੋਂ ਅ, ਵਰਤੋਂ ਵਿੱਚ ਆਉਂਦੀ ਆ, ਉਹਨਾਂ ਸਥਾਨਾਂ ਦੀ ਅੱਜ ਪ੍ਰੋਪਰ ਚੈਕਿੰਗ ਕਰਾਈ ਜਾ ਰਹੀ। ਖਾਸ ਕਰਕੇ ਜਿਹੜਾ ਅੱਜ ਅਸੀਂ ਬ- ਮੋਗਾ ਜ਼ਿਲ੍ਹਾ ਦੇ ਵਿੱਚ ਬੱਸ ਅੱਡੇ ਦੀ ਚੈਕਿੰਗ ਕਰਾ ਰਹੇ ਹਾਂ। ਇਹ ਸਪੈਸ਼ਲ ਮੁਹਿੰਮ ਹੈ ਜਿਹਦੇ 'ਚ ਸਾਡੇ ਅ, ਜਿਹੜਾ ਇਸ ਵੇਲੇ ਤਾਂ ਅ, ਮੋਗਾ ਦੇ ਜਿਹੜੇ ਐਸਐਚਓ ਸਿਟੀ ਸਾਊਥ ਨਾਲ ਇੰਚਾਰਜ ਟ੍ਰੈਫਿਕ, ਉਹ ਮੇਰੇ ਨਾਲ ਹੀ ਨੇ। ਜਿਹੜੀ ਚੈਕਿੰਗ ਮੁਹਿੰਮ ਪੂਰੀ ਚੱਲ ਰਹੀ ਹੈ, ਨਾਲ ਸਾਡੀ ਐਂਟੀ ਸੈਬੋਟੇਜ ਟੀਮਾਂ ਜਿਹੜੀ ਪ੍ਰੋਪਰ ਅਸੀਂ ਚੈਕਿੰਗ ਕਰਾ ਰਹੇ ਹਾਂ। ਕੋਈ ਵੀ ਸ਼ੱਕੀ ਵਿਅਕਤੀ ਹੈ ਜਿਹੜਾ ਸਾਨੂੰ ਲੱਗਦਾ, ਉਹਨੂੰ ਅਸੀਂ ਰਾਉਂਡ ਅਪ ਕਰਕੇ ਉਹਦੀ ਪੁੱਛਗਿੱਛ ਵੀ ਕਰ ਰਹੇ ਹਾਂ। ਦੇਖੋ, ਸਾਡਾ ਪੰਜਾਬ ਪੁਲਿਸ ਦਾ ਇੱਕ ਬੜੀ ਹੀ ਡਿਸਿਪਲਿਨ ਫੋਰਸ ਹੈ। ਅਸੀਂ ਸਾਡੇ ਸਾਰੇ ਮੁਲਾਜ਼ਮ ਜਿੰਨੇ ਵੀ ਔਨ ਡਿਊਟੀ ਹੈ, ਸਾਰੇ ਬੜੇ ਤਨਦੇਹੀ ਨਾਲ ਇਹ ਡਿਊਟੀ ਕਰਦੇ ਨੇ। ਅਸੀਂ ਇੱਕ ਸੁਨੇਹਾ ਸ਼ਰਾਰਤੀ ਅਨਸਰਾਂ ਨੂੰ, ਜਿਹੜਾ ਤੁਸੀਂ ਹੁੱਲੜਬਾਜੀ ਦੀ ਗੱਲ ਕੀਤੀ ਹੈ, ਉਹਨਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦੇ ਆ ਵੀ ਕੋਈ ਵੀ ਜਿਹੜਾ ਜਿਹੜਾ ਲਾਅ ਐਂਡ ਆਰਡਰ ਤੇ ਜਿਹੜਾ ਪੀਸ ਹੈ, ਜਿਹੜੀ ਅ, ਇੱਕ ਨਾਰਮਲ ਸ਼ਾਂਤੀ ਜਿਹੜੀ, ਉਹਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਭੰਗ ਨਹੀਂ ਹੋਣ ਦੇਣਾ। ਜਿਹੜੇ ਖਾਸ ਕਰਕੇ ਸ਼ਰਾਰਤੀ ਅਨਸਰ ਹੈ, ਕੁਝ ਦੱਸ ਰਹੇ ਸੀਗੇ ਵੀ ਕੁਝ ਜਿਹੜਾ ਸ਼ਾਮ ਨੂੰ ਛੁੱਟੀ ਦੇ ਵੇਲੇ ਇੱਥੇ ਕ- ਕਾਫੀ ਅ, ਜਿਹੜੇ ਮੁੰਡੇ, ਜਵਾਨ ਮੁੰਡੇ ਇੱਥੇ ਉਹਨਾਂ ਦਾ ਪ੍ਰੈਜ਼ੈਂਸ ਹੁੰਦੀ ਆ, ਉਹਦੇ ਲਈ ਅਸੀਂ ਸਪੈਸ਼ਲ ਇੱਥੇ ਚੈਕਿੰਗ ਹੁਣ ਲਾਵਾਂਗੇ। ਖਾਸ ਕਰਕੇ ਜਿਹੜੀ ਪੀਸੀਆਰ ਦੀ ਟੀਮਾਂ ਅਸੀਂ ਇੱਥੇ ਡਿਪਲੋਏ ਕਰਾਂਗੇ। ਸਾਡੀਆਂ ਜਿਹੜੀਆਂ ਚਾਰੋਂ ਸਬ ਡਿਵੀਜ਼ਨਾਂ, ਚਾਰਾਂ ਸਬ ਡਿਵੀਜ਼ਨਾਂ ਵਿੱਚ ਹਲਕਾ ਜੀਓ ਦੇ ਅੰਡਰ ਐਸਐਚਓ ਚੈਕਿੰਗ ਕਰ ਰਹੇ ਨੇ ਤੇ ਸਾਡੀਆਂ ਇਸ ਵੇਲੇ ਘੱਟੋ ਘੱਟ ਨਹੀਂ ਤਾਂ ਅ, ਤੇਰਾਂ ਤੋਂ ਚੌਦਾਂ ਟੀਮਾਂ ਇਸ ਵੇਲੇ ਚੈੱਕ ਕਰ ਰਹੀਆਂ ਨੇ। ਅ, ਆਮ ਲੋਕਾਂ ਨੂੰ ਤਾਂ ਇੱਕ ਰੂਟੀਨ ਮੈਸੇਜ ਹੀ ਹੈ ਜੀ ਵੀ ਕੋਈ ਵੀ ਸ਼ਰਾਰਤੀ ਅਨਸਰ ਹੈ, ਉਹ ਗੁ- ਗੁਰੇਜ਼ ਕਰੇ ਇਸ ਐਕਟੀਵਿਟੀ ਤੋਂ, ਕਿਉਂਕਿ ਜਿਹੜਾ ਕਾਨੂੰਨ ਦੇ ਆਧਾਰ ਤੇ ਉਹ ਨਹੀਂ ਤਾਂ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਕੋਈ ਨਾ ਕੋਈ ਕਾਰਵਾਈ ਨਹੀਂ ਤਾਂ ਕਿ ਸਾਨੂੰ ਲੱਗਦਾ ਤੇ ਉਹ ਕਾਰਵਾਈ ਨਹੀਂ ਤਾਂ ਪੁਲਿਸ ਕਰਦੀ ਹੈ ਤੇ ਕਰਾਂਗੇ।